ਲਓ ਬਈ ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਗਿਆ। ਗਰਮੀ ਦੇ ਸੀਜ਼ਨ ਦਾ ਟੌਪ ਦਾ ਕਬੱਡੀ ਟੂਰਨਾਮੈਂਟ ਹੁੰਦਾ, ਮਈਆਂ ਵਾਲੀ ਧਰਤੀ ਤੇ ਸਿਰੇ ਦਾ ਟੂਰਨਾਮੈਂਟ ਹੁੰਦਾ, ਜਿੱਥੇ ਫਾਈਨਲ ਮੈਚ ਸੀਗਾ ਰਾਜਪੁਰਾ ਹਰਿਆਣਾ ਤੇ ਮਈਆਂ ਵਾਲੇ ਦੇ ਵਿੱਚ। ਇੱਥੇ ਰਾਜਪੁਰ ਹਰਿਆਣੇ ਦੇ ਰਹੇ 15 ਪੁਆਇੰਟ ਤੇ 12.5 ਪੁਆਇੰਟ ਰਹੇ ਮਈਆਂ ਵਾਲੇ ਦੇ। ਫਾਸਟ ਰਹੀ ਰਾਜਪੁਰ ਹਰਿਆਣਾ ਤੇ 12.5 ਪੁਆਇੰਟਾਂ ਨਾਲ ਸੈਕਿੰਡ ਰਹੀ ਮਈਆਂ ਵਾਲਾ। ਤੇ ਇੱਥੇ ਪਹਿਲਾ ਇਨਾਮ ਸੀ 71,000 ਤੇ ਦੂਜਾ ਇਨਾਮ ਸੀ 51,000। ਬੈਸਟਾਂ ਦੇ ਲਈ ਸੀ ਗੋਲਡ ਰਿੰਗ, ਗੋਲਡ ਕੈਂਠੇ ਸੀਗੇ। ਤੇ ਮਈਆਂ ਵਾਲੇ ਦੀ ਟੀਮ ਦੇ ਵਿੱਚ ਪਲੇਅਰ ਖੇਡਦੇ ਸੀਗੇ ਚਿਰਾਗਦੀਨ ਮਈਆਂ ਵਾਲਾ, ਫਰਿਆਦ ਮਈਆਂ ਵਾਲਾ, ਪੰਜਾਬ ਮਈਆਂ ਵਾਲਾ, ਜਾਦੂ ਖੀਵਾ, ਹੈਰੀ ਦਾਰਾਪੁਰ, ਕੁਲਜੀਤਾ ਘਰਾਚੋ, ਸੇਵਕ ਮਈਆਂ ਵਾਲਾ, ਹੈਪੀ, ਬੱਬੂ ਜੋਧਾ। ਤੇ ਰਾਜਪੁਰ ਦੀ ਟੀਮ 'ਚ ਖੇਡਦੇ ਸੀ ਸੋਨੂ ਰਾਜਪੁਰਾ, ਅਨਿਲ ਹਰਿਆਣਾ, ਮੀਨਾ ਜਖੇਪਲ, ਭੋਲੂ ਮੁਰਖੀ। ਤੇ ਇੱਥੇ ਜਿਹੜਾ ਸਿਰਾ ਲੱਗਿਆ, ਉਹ ਕਹਿੰਦੇ ਬੈਸਟ ਰੇਡਰ ਆ ਜਿਹੜਾ, ਉਹ ਰਿਹਾ ਮੁੰਡਾ ਜਾਦੂ ਖੀਵੇ ਵਾਲਾ, ਤੇ ਬੈਸਟ ਜਾਫੀ ਰਿਹਾ ਜਿਹੜਾ, ਉਹ ਰਿਹਾ ਸੋਨੂ ਰਾਜਪੁਰੇ ਵਾਲਾ। ਬੈਸਟਾਂ ਦੇ ਲਈ ਗੋਲਡ ਮੈਡਲ ਸੀਗੇ। ਜਾਦੂ ਖੀਵੇ ਵਾਲੇ ਨੇ ਕਹਿੰਦੇ 11 ਰੇਡਾਂ ਪਾ ਕੇ 9 ਨੰਬਰ ਲੈ ਗਿਆ ਮੁੰਡਾ ਤੇ ਦੋ ਲੱਗੇ ਜੱਫੇ ਉਹਨੂੰ ਤੇ ਗੋਲਡ ਮੈਡਲ ਦਾ ਜੇਤੂ ਰਿਹਾ। ਤੇ ਜਿਹੜਾ ਜਾਫੀ ਸੀਗਾ, ਉਹ ਰਿਹਾ ਸੋਨੂ ਰਾਜਪੁਰੇ ਵਾਲਾ ਮੁੰਡਾ, ਪੰਜ ਟੱਚ ਲੈ ਕੇ ਦੋ ਜੱਫੇ ਲਾਏ ਸੀ। ਬੈਸਟਾਂ ਦੇ ਲਈ ਗੋਲਡ ਮੈਡਲ ਸੀਗੇ। ਤੇ ਇੱਕ ਜਾਣਕਾਰੀ ਇਹ ਹੈ ਵੀ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਐਂਡ 'ਚ ਦੋ ਜੱਫੇ ਆਪਾਂ ਦਿਖਾਵਾਂਗੇ ਇਸ ਮੈਚ ਦੇ ਵਿੱਚ। ਇਹ ਟੌਪ ਬਹੁਤ ਦਿਲਚਸਪ ਜੱਫੇ ਲੱਗੇ ਦੋਨਾਂ ਪਾਸਿਓਂ ਤੇ। ਪੂਰੀ ਵੀਡੀਓ ਦੇਖਿਓ, ਜੇ ਵਧੀਆ ਲੱਗੀ ਜਾਣਕਾਰੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, thank you.